ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਅੰਬ ਦਾ ਅਚਾਰ, ਬਿਲਕੁਲ ਦੇਸੀ ਜਿਹੇ ਤਰੀਕੇ ਨਾਲ ਪੰਜਾਬੀ ਅੰਬ ਦਾ ਅਚਾਰ, ਜਿਵੇਂ ਆਪਣੇ ਪਹਿਲਾਂ ਬਜ਼ੁਰਗ ਪਾਉਂਦੇ ਹੁੰਦੇ ਸੀ। ਲਓ ਜੀ, ਸਭ ਤੋਂ ਪਹਿਲਾਂ ਇਹ ਲਏ ਨੇ ਆਪਾਂ ਅੰਬ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਕੱਟ ਲਿਆ ਸੀ, ਗੁਠਲੀਆਂ ਸਾਰੀਆਂ ਅਲੱਗ ਕਰਤੀਆਂ। ਤੇ ਹੁਣ ਆਪਾਂ ਅੰਬ ਦੇ ਵਿੱਚ ਇੱਕ ਪੱਤਾ ਜਿਹਾ ਹੁੰਦਾ ਜਿੱਥੋਂ ਆਪਾਂ ਗੁਠਲੀ ਕੱਢਦੇ ਹਾਂ ਉੱਥੇ, ਉਹਨੂੰ ਜ਼ਰੂਰ ਕੱਢਿਆ ਕਰੋ, ਕਈ ਵਾਰੀ ਇਹ ਅਚਾਰ ਨੂੰ ਖਰਾਬ ਕਰ ਦਿੰਦਾ। ਕੁਛ ਕੁ ਦਾ ਮੈਂ ਪਹਿਲਾਂ ਕੱਢ ਕੇ ਰੱਖਤਾ ਸੀ ਤੇ ਕੁਛ ਕੁ ਆਪਾਂ ਰੱਖ ਲਏ ਸੀ ਤਾਂ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਸਕਾਂ। ਸਾਰੇ ਪੱਤਿਆਂ ਨੂੰ ਆਪਾਂ ਇਸੇ ਤਰੀਕੇ ਨਾਲ ਬਾਹਰ ਕੱਢ ਦਾਂਗੇ। ਕੱਲੇ ਕੱਲੇ ਦਾ ਕਰਕੇ ਤੁਸੀਂ ਕੱਢੀ ਜਾਣਾ, ਬਹੁਤ ਸੌਖਾ ਨਿਕਲ ਜਾਂਦਾ ਇਹ। ਕਾਗਜ਼ ਜੇ ਟਾਈਪ ਹੁੰਦਾ ਇਹ। ਬਹੁਤ ਜ਼ਿਆਦਾ ਵਧੀਆ ਇਹ ਅੰਬ ਦਾ ਅਚਾਰ ਆ ਬਣ ਕੇ ਤਿਆਰ ਹੁੰਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੁਸੀਂ ਜਿੰਨੇ ਮਰਜ਼ੀ ਸਮੇਂ ਤੱਕ ਇਹਨੂੰ ਰੱਖ ਲਿਓ, ਅਚਾਰ ਖਤਮ ਹੋ ਜਾਊਗਾ ਪਰ ਅਚਾਰ ਖਰਾਬ ਨਹੀਂ ਹੁੰਦਾ। ਲੋ ਜੀ, ਸਾਰੇ ਆਪਾਂ ਅੰਬਾਂ ਜਿਹੜੇ ਖੁੱਲੇ ਬਰਤਨ ਦੇ ਵਿੱਚ ਪਾ ਲਏ, ਤੁਸਕ ਲਿਆ ਇਹ ਮੈਂ। ਸਾਡੇ ਮਾਲਵੇ ਦੇ ਵਿੱਚ ਇਹਨੂੰ ਤੁਸਕ ਬੋਲਿਆ ਜਾਂਦਾ, ਤੁਸੀਂ ਜ਼ਰੂਰ ਦੱਸਿਓ ਤੁਹਾਡੇ ਇਲਾਕੇ 'ਚ ਇਹਨੂੰ ਕੀ ਕਹਿੰਦੇ ਨੇ। ਤੇ ਤਿੰਨ ਕੁ ਮੁੱਠੀਆਂ ਇੱਥੇ ਆਪਾਂ ਪਾਵਾਂਗੇ ਲੂਣ ਦੀਆਂ। ਛੇ ਕਿਲੋ ਅੰਬ ਸੀ ਇਹ, ਤਕਰੀਬਨ ਪੰਜ ਸਾਢੇ ਕੁ ਪੰਜ ਕਿਲੋ ਬਚ ਗਏ ਆ ਗੁਠਲੀਆਂ ਕੱਢਣ ਤੋਂ ਬਾਅਦ। ਤੇ ਲੂਣ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤਾਂ ਕਿ ਸਾਰੀਆਂ ਫਾੜੀਆਂ ਦੇ ਨਾਲ ਆ ਜਿਹੜਾ ਲੂਣ ਚੰਗੀ ਤਰ੍ਹਾਂ ਲੱਗ ਸਕੇ। ਪਹਿਲਾਂ ਆਪਾਂ ਹਿਲਾਤਾ ਸੀ ਬਰਤਨ ਨੂੰ ਤੇ ਹੁਣ ਆਪਾਂ ਹੱਥਾਂ ਦੇ ਨਾਲ ਰਲਾਵਾਂਗੇ। ਲੂਣ ਲਾ ਕੇ ਤੁਸੀਂ ਕਿਸੇ ਟੋਕਰੇ ਵਗੈਰਾ ਦੇ ਵਿੱਚ ਇਹਨੂੰ ਸਿੱਧਾ ਵੀ ਰੱਖ ਸਕਦੇ ਹੋ, ਪਰ ਆਪਾਂ ਇਹਨੂੰ ਬਰਤਨ ਦੇ ਵਿੱਚ ਹੀ ਰੱਖਾਂਗੇ ਤਾਂ ਕਿ ਜਿਹੜਾ ਖੱਟਾ ਪਾਣੀ ਆ ਸਾਰਾ ਬਾਹਰ ਨਿਕਲ ਜੇ। ਇਹਦੇ ਨਾਲ ਜਿਹੜਾ ਅਚਾਰ ਆ ਲੰਬੇ ਸਮੇਂ ਤੱਕ ਟਿਕਦਾ ਤੇ ਬਹੁਤਾ ਖੱਟਾ ਵੀ ਨਹੀਂ ਹੁੰਦਾ ਖਾਣ ਦੇ ਵਿੱਚ। ਇਹਨੂੰ ਆਪਾਂ ਢੱਕ ਕੇ ਰੱਖਾਂਗੇ ਘੱਟੋ ਘੱਟ ਚਾਰ ਤੋਂ ਪੰਜ ਘੰਟੇ। ਵੱਧ ਤੁਸੀਂ ਇਹਨੂੰ ਪੂਰੀ ਰਾਤ ਵੀ ਰੱਖ ਸਕਦੇ ਹੋ। ਰਾਤ ਨੂੰ ਤੁਸੀਂ ਲੂਣ ਲਾ ਕੇ ਰੱਖ ਦਿਓ, ਸਵੇਰੇ ਤੁਸੀਂ ਇਹਨੂੰ ਕੱਢ ਦਿਓ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ, ਤਕਰੀਬਨ ਇਹਦੇ ਚੋਂ ਗਲਾਸ ਪਾਣੀ ਦਾ ਨਿਕਲਿਆ ਹੈ। ਸਾਰਾ ਜਿਹੜਾ ਖੱਟਾ ਪਾਣੀ ਆ ਅਲੱਗ ਹੋ ਗਿਆ ਲੂਣ ਪਾਉਣ ਨਾਲ। ਜਦੋਂ ਆਪਾਂ ਲੂਣ ਪਾਇਆ ਸੀ, ਤੁਸੀਂ ਚਾਹੋ ਤਾਂ ਇੱਥੇ ਹਲਦੀ ਵੀ ਪਾ ਸਕਦੇ ਹੋ ਇੱਕ ਚਮਚਾ, ਪਰ ਆਪਾਂ ਕੱਲਾ ਲੂਣ ਹੀ ਪਾਉਣੇ ਹੁੰਨੇ ਆ। ਸਾਰੇ ਨੂੰ ਆਪਾਂ ਖਿਲਾਰ ਕੇ ਟੋਕਰੇ ਦੇ ਵਿੱਚ ਸੁੱਕਣਾ ਪਾ ਦਿਆਂਗੇ। ਟੋਕਰੇ ਦੇ ਵਿੱਚ ਆਪਾਂ ਸਾਫ਼ ਸੁਥਰਾ ਕੱਪੜਾ ਵਿਛਾਇਆ ਹੋਇਆ ਤੇ ਇਹਨੂੰ ਆਪਾਂ ਥੋੜਾ ਜਿਹਾ ਟਾਈਮ ਧੁੱਪ ਲਵਾਵਾਂਗੇ, ਤਕਰੀਬਨ ਦੋ ਘੰਟੇ। ਤੁਸੀਂ ਵੱਧ ਵੀ ਲਵਾ ਸਕਦੇ ਹੋ, ਪੱਖੇ ਦੇ ਥੱਲੇ ਵੀ ਸੁਕਾ ਸਕਦੇ ਹੋ ਜੇ ਤੁਸੀਂ ਨਹੀਂ ਧੁੱਪ ਲਵਾਉਣੀ ਇਹਨੂੰ। ਬਸ ਇਹਨੂੰ ਸੁਕਾ ਲੈਣਾ, ਜਿਹੜਾ ਪਾਣੀ ਹੈ ਇਹਦੇ 'ਚ ਬਿਲਕੁਲ ਨਹੀਂ ਹੋਣਾ ਚਾਹੀਦਾ, ਗਿੱਲਾ ਜਿਹਾ ਨਹੀਂ ਹੋਣਾ ਚਾਹੀਦਾ ਬਹੁਤਾ। ਜ਼ਿਆਦੇ ਵੀ ਧੁੱਪ ਨਾ ਲਵਾਇਓ, ਫਿਰ ਇਹ ਸੁੱਕ ਜੂਗਾ, ਖਾਣ ਦੇ ਵਿੱਚ ਫਿਰ ਸਵਾਦ ਨਹੀਂ ਬਣਨਾ। ਤਕਰੀਬਨ ਦੋ ਕੁ ਘੰਟਿਆਂ ਦੀ ਧੁੱਪ ਬਹੁਤ ਹੁੰਦੀ ਹੈ। ਤੇ ਤੁਸੀਂ ਵਾਰੀ-ਵਾਰੀ ਇਹਨੂੰ ਵਿੱਚ ਦੀ ਹਿਲਾਉਂਦੇ ਰਹੋ ਤਾਂ ਕਿ ਜਿਹੜਾ ਇਹਦਾ ਪਾਣੀ ਆ ਉਹ ਸੁੱਕ ਜੇ ਸਕੇ। ਲਓ ਜੀ, ਇਹਨੂੰ ਆਪਾਂ ਇੱਕ ਪਰਾਤ ਦੇ ਵਿੱਚ ਪਾ ਲਿਆ, ਖੁੱਲੇ ਬਰਤਨ ਦੇ ਵਿੱਚ ਦੁਬਾਰਾ ਫੇਰ ਪਾ ਲੈਣਾ। ਬਿਲਕੁਲ ਤੁਹਾਡੇ ਹੱਥ ਆ ਜਿਹੜੇ ਸੁੱਕੇ ਹੋਣੇ ਚਾਹੀਦੇ ਆ, ਤੁਹਾਡਾ ਜਿਹੜਾ ਬਰਤਨ ਆ ਉਹ ਵੀ ਸੁੱਕਾ ਹੋਣਾ ਚਾਹੀਦਾ, ਜਦੋਂ ਤੁਸੀਂ ਲੂਣ ਲਾਇਆ ਉਦੋਂ ਵੀ ਸੁੱਕਾ ਹੋਣਾ ਚਾਹੀਦਾ। ਇਹ ਗੱਲ ਦਾ ਤੁਸੀਂ ਖਾਸ ਖਿਆਲ ਰੱਖਿਓ। ਲਓ ਜੀ, ਇਹ ਹੈਗਾ ਪਿਛਲੇ ਦੋ ਸਾਲਾਂ ਦਾ ਬਣਿਆ ਹੋਇਆ ਆਪਣਾ ਅੰਬ ਦਾ ਅਚਾਰ, ਜਿਹੜਾ ਬਿਲਕੁਲ ਵੀ ਖਰਾਬ ਨਹੀਂ ਹੋਇਆ ਤੇ ਨਾ ਹੀ ਇਹਦੇ 'ਚ ਕੋਈ ਬਹੁਤਾ ਤੇਲ ਆ। ਬਹੁਤ ਜ਼ਿਆਦਾ ਸਵਾਦ ਇਹ ਅਚਾਰ ਬਣਿਆ ਸੀ। ਹੁਣ ਇਹਦੇ 'ਚ ਮਸਾਲਾ ਹੀ ਬਚ ਗਿਆ, ਅਚਾਰ ਆ ਜਿਹੜਾ ਆਪਾਂ ਸਾਰਾ ਖਾ ਲਿਆ।
ਤੁਸੀਂ ਜਿੰਨੇ ਮਰਜ਼ੀ ਲੰਬੇ ਸਮੇਂ ਤੱਕ ਇਹਨੂੰ ਸਟੋਰ ਕਰ ਲਿਓ, ਅਚਾਰ ਖਤਮ ਹੋ ਜਾਊਗਾ, ਖਰਾਬ ਨਹੀਂ ਹੋਊਗਾ। ਤੁਸੀਂ ਸਾਰੇ ਸਟੈਪ ਫੋਲੋ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਫਿਰ ਕੁਝ ਕੁ ਚੀਜ਼ਾਂ ਰਹਿ ਜਾਂਦੀਆਂ ਨੇ। ਲਓ ਜੀ, ਇਹ ਲਏ ਨੇ ਆਪਾਂ ਬੇਸਿਕ ਮਸਾਲੇ। ਕਲੌਂਜੀ ਲਈ ਆ, ਸੌਂਫ ਲਈ ਆ ਤੇ ਮੇਥੇ ਲਏ ਨੇ। ਕਈ ਥਾਵਾਂ ਤੇ ਇਹਨੂੰ ਮੇਥੀ ਦਾਣਾ ਵੀ ਬੋਲਿਆ ਜਾਂਦਾ। ਤੇ ਇੱਕ ਲੀਟਰ ਤੋਂ ਇਹ ਥੋੜਾ ਜਿਹਾ ਘੱਟ ਆ ਜਿਹੜਾ ਤੇਲ ਆਪਾਂ ਲਿਆ। ਅੱਧਾ ਕਿਲੋ ਆਪਾਂ ਤਕਰੀਬਨ ਲੂਣ ਲਿਆ, ਤਿੰਨ ਕੁ ਚਮਚੇ ਹਲਦੀ ਦੇ ਲਏ ਨੇ ਤੇ ਦੋ ਚਮਚੇ ਲਏ ਨੇ ਆਪਾਂ ਲਾਲ ਮਿਰਚਾਂ ਦੇ। ਜਿਹੜਾ ਕੰਟੇਨਰ ਆ ਇਹਨੂੰ ਵੀ ਚੰਗੀ ਤਰ੍ਹਾਂ ਮੈਂ ਧੋ ਕੇ ਧੁੱਪ ਲਵਾਤੀ ਸੀ। ਇਹਨੂੰ ਧੁੱਪ ਲਵਾਉਣੀ ਬਹੁਤ ਜ਼ਰੂਰੀ ਆ, ਜਿਹੜੇ ਵੀ ਤੁਸੀਂ ਬਰਤਨ ਦੇ ਵਿੱਚ ਅਚਾਰ ਪਾਉਂਗੇ ਉਹਨੂੰ ਧੁੱਪ ਜ਼ਰੂਰ ਲਵਾਇਆ ਕਰੋ। ਕਈ ਵਾਰੀ ਆਪਣਾ ਬਰਤਨ ਆ ਜਿਹੜਾ ਉਹ ਸਿੱਲ੍ਹਾ ਜਿਹਾ ਹੁੰਦਾ, ਫਿਰ ਅਚਾਰ ਆ ਜਿਹੜਾ ਆਪਣਾ ਖਰਾਬ ਹੋ ਜਾਂਦਾ। ਸਭ ਤੋਂ ਪਹਿਲਾਂ ਆਪਾਂ ਮਸਾਲੇ ਪਾਵਾਂਗੇ। ਤੁਸੀਂ ਜਿੰਨੇ ਮਰਜ਼ੀ ਮਸਾਲੇ ਪਾ ਲਿਓ, ਇਹਦੇ ਵਿੱਚ ਧਨੀਆ ਪਾਊਡਰ ਪਾ ਸਕਦੇ ਹੋ, ਰਾਈ ਪਾ ਸਕਦੇ ਹੋ, ਕੁਝ ਹੋਰ ਵੀ ਜਿਹੜੇ ਕੋਈ ਮਸਾਲੇ ਤੁਹਾਨੂੰ ਪਸੰਦ ਨੇ, ਅਜਵਾਇਣ ਵਗੈਰਾ ਵੀ ਪਾ ਸਕਦੇ ਹੋ, ਪਰ ਬੇਸਿਕ ਮਸਾਲੇ ਨੇ ਜਿਹੜੇ ਅੰਬ ਦੇ ਅਚਾਰ 'ਚ ਇਹੀ ਪੈਂਦੇ ਨੇ। ਤਿੰਨ ਮਸਾਲਿਆਂ ਨਾਲ ਹੀ ਅੰਬ ਦਾ ਅਚਾਰ ਆ ਜਿਹੜਾ ਪਿਓਰ ਪੰਜਾਬੀ ਅਚਾਰ ਆ, ਉਹ ਤਿੰਨ ਮਸਾਲਿਆਂ ਨਾਲ ਹੀ ਬਣਦਾ। ਤੇ ਜਿਹੜਾ ਤੇਲ ਆ ਉਹ ਵੀ ਆਪਾਂ ਕੱਚਾ ਪਾਵਾਂਗੇ, ਬਿਲਕੁਲ ਵੀ ਆਪਾਂ ਗਰਮ ਕਰਕੇ ਤੇਲ ਨਹੀਂ ਪਾਉਣਾ। ਕਈ ਇੱਥੇ ਮੇਰੇ ਭੈਣ ਭਰਾ ਸੋਚਦੇ ਹੋਣਗੇ ਵੀ ਕੱਚੇ ਤੇਲ ਦੀ ਖੁਸ਼ਬੂ ਆਉਂਦੀ ਆ, ਬਿਲਕੁਲ ਨਹੀਂ ਆਉਂਦੀ। ਸਾਨੂੰ ਕੱਚਾ ਤੇਲ ਵੀ ਖਾਣਾ ਚਾਹੀਦਾ। ਸਾਰਾ ਦਿਨ ਆਪਾਂ ਗਰਮ ਕੀਤਾ ਹੋਇਆ ਤੇਲ ਹੀ ਖਾਂਦੇ ਹਾਂ, ਸਿਰਫ ਅਚਾਰ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਕੱਚਾ ਤੇਲ ਖਾਂਦੇ ਹਾਂ। ਸੋ ਅਚਾਰਾਂ ਦੇ ਵਿੱਚ ਕੋਸ਼ਿਸ਼ ਕਰਿਆ ਕਰੋ ਵੀ ਆਪਾਂ ਜਿਹੜਾ ਤੇਲ ਆ ਗਰਮ ਕਰਕੇ ਨਾ ਪਾਈਏ, ਕੱਚਾ ਹੀ ਪਾਈਏ। ਅੱਧਾ ਕੁ ਤੇਲ ਆਪਾਂ ਪਾ ਲਿਆ, ਕੁਛ ਕੁ ਆਪਾਂ ਬਚਾ ਕੇ ਰੱਖ ਲਿਆ। ਜਿਹੜਾ ਲੂਣ ਮਿਰਚਾ ਸਾਰਾ ਚੰਗੀ ਤਰ੍ਹਾਂ ਆਪਾਂ ਸਾਰੀਆਂ ਫਾੜੀਆਂ ਨੂੰ ਰਲਾ ਕੇ ਲਾ ਦੇਣਾ। ਕੋਈ ਵੀ ਫਾੜੀ ਆ ਜਿਹੜੀ ਆਪਣੀ ਰਹਿਣੀ ਨਹੀਂ ਚਾਹੀਦੀ। ਵਧੀਆ ਚੰਗੇ ਤਰੀਕੇ ਨਾਲ ਇਹਨੂੰ ਮਿਲਾਉਣਾ, ਮਿਕਸ ਕਰਨਾ ਸਾਰੇ ਅਚਾਰ ਨੂੰ। ਜਿੰਨਾ ਵਧੀਆ ਤੁਸੀਂ ਮਸਾਲਾ ਇਹਦੇ ਵਿੱਚ ਰਲਾਉਂਗੇ, ਉਨਾ ਵਧੀਆ ਜਿਹੜਾ ਅਚਾਰ ਆਪਣਾ ਬਣ ਕੇ ਤਿਆਰ ਹੋਊਗਾ। ਜਿਹੜੇ ਇਹ ਅਚਾਰ ਨੇ ਲੂਣ ਤੇ ਤੇਲ ਦੇ ਸਿਰ ਤੇ ਟਿਕਦੇ ਨੇ। ਜੇ ਤੁਹਾਡੇ ਅਚਾਰ ਦੇ ਵਿੱਚ ਲੂਣ ਦੀ ਕਮੀ ਆ ਜਾਂ ਤੇਲ ਦੀ ਕਮੀ ਆ, ਅਚਾਰ ਖਰਾਬ ਹੁੰਦਾ। ਬਾਕੀ ਜੇ ਤੁਹਾਡੇ ਹੱਥ ਗਿੱਲੇ ਨੇ ਜਾਂ ਤੁਸੀਂ ਵਿੱਚੋਂ ਬਾਅਦ ਚੋਂ ਜਦੋਂ ਅਚਾਰ ਕੱਢਦੇ ਹੋ ਉਦੋਂ ਤੁਹਾਡੇ ਹੱਥ ਗਿੱਲੇ ਹੋਣ, ਫੇਰ ਵੀ ਜਿਹੜਾ ਅਚਾਰ ਆ ਖਰਾਬ ਹੋ ਜਾਂਦਾ। ਲਓ ਜੀ, ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ ਆਪਾਂ ਇਹਨੂੰ ਪਾ ਦਾਂਗੇ ਕੰਟੇਨਰ ਦੇ ਵਿੱਚ, ਡੱਬੇ 'ਚ ਪਾ ਦਾਂਗੇ। ਕੋਈ ਇਹਨੂੰ ਧੁੱਪ ਲਵਾਉਣ ਦੀ ਲੋੜ ਨਹੀਂ ਹੈਗੀ, ਬਿਲਕੁਲ ਵੀ ਔਖਾ ਨਹੀਂ ਹੈਗਾ। ਬਸ ਇੱਕ ਵਾਰੀ ਪਾ ਕੇ ਰੱਖੋ ਤੇ ਉਸ ਤੋਂ ਬਾਅਦ ਤੁਸੀਂ ਸਾਲ ਖਾਓ, ਦੋ ਸਾਲ ਖਾਓ, ਜਿੰਨਾ ਤੁਸੀਂ ਅਚਾਰ ਪਾਓਗੇ ਉਨਾ ਲੰਬਾ ਟਾਈਮ ਚੱਲੂਗਾ। ਲੋ ਜੀ, ਇੱਕ ਡੱਬੇ ਦੇ ਵਿੱਚ ਪੈ ਗਿਆ ਸੀਗਾ, ਤਕਰੀਬਨ ਇਹ ਸਾਢੇ ਪੰਜ ਕਿਲੋ ਹੋਊਗਾ ਤੇ ਕੁਝ ਲੂਣ ਆਪਾਂ ਬਾਅਦ ਚੋਂ ਉੱਤੇ ਪਾਵਾਂਗੇ। ਮੈਂ ਇੱਥੇ ਅੱਧਾ ਕੁ ਕਿਲੋ ਲੂਣ ਪਾਇਆ, ਕੁਝ ਆਪਾਂ ਪਹਿਲਾਂ ਪਾਤਾ ਸੀ ਜਦੋਂ ਆਪਾਂ ਪਾਣੀ ਕੱਢਿਆ ਸੀ ਨਿੰਬੂ ਅਚਾਰ ਦਾ, ਅੰਬ ਦਾ, ਸੌਰੀ। ਲੋ ਜੀ, ਜਿਹੜਾ ਬਚਿਆ ਹੋਇਆ ਥੱਲੇ ਵਾਲਾ ਮਸਾਲਾ ਆਪਾਂ ਦੋਨੇ ਡੱਬਿਆਂ ਦੇ ਵਿੱਚ ਪਾ ਦਾਂਗੇ ਇਹਨੂੰ। ਇਹਦੇ ਨਾਲ ਜਿਹੜਾ ਬਿਲਕੁਲ ਵੀ ਅਚਾਰ ਖਰਾਬ ਨਹੀਂ ਹੋਣਾ, ਉੱਤੇ ਜ਼ਰੂਰ ਪਾਇਆ ਕਰੋ।
ਮਸਾਲੇ ਵੱਧ ਘੱਟ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ, ਜਿੰਨੇ ਤੁਹਾਨੂੰ ਪਸੰਦ ਨੇ। ਹੁਣ ਇਹ ਤੁਹਾਨੂੰ ਘੱਟ ਲੱਗਦੇ ਹੋਣਗੇ ਮਸਾਲੇ, ਪਰ ਜਿਵੇਂ ਜਿਵੇਂ ਅਚਾਰ ਬਣੀ ਜਾਂਦਾ ਮਸਾਲੇ ਬਚ ਜਾਂਦੇ ਨੇ ਥੱਲੇ। ਲਓ ਜੀ, ਦੋਨਾਂ ਡੱਬਿਆਂ ਦੇ ਵਿੱਚ ਆਪਾਂ ਪਾ ਦਾਂਗੇ। ਕੁਛ ਪਹਿਲਾਂ ਆਪਾਂ ਦੂਜੇ 'ਚ ਪਾਤਾ ਸੀ, ਹੁਣ ਆਪਾਂ ਇਹਦੇ ਚੰਗੀ ਤਰ੍ਹਾਂ ਪਰਾਤ ਨੂੰ ਸਾਫ਼ ਕਰਕੇ ਪਾ ਦਾਂਗੇ ਹੱਥਾਂ ਦੇ ਨਾਲ। ਬਿਲਕੁਲ ਵੀ ਔਖਾ ਨਹੀਂ ਹੈਗਾ, ਪੰਜ ਸੱਤ ਮਿੰਟਾਂ ਦੇ ਵਿੱਚ ਹੀ ਅਚਾਰ ਪੈ ਜਾਂਦਾ। ਆਪਣੇ ਘਰੇ ਸਾਫ਼ ਸੁਥਰਾ ਬਣਾ ਕੇ ਖਾਇਆ ਕਰੋ। ਸਹੀ ਟਾਈਮ ਆ ਹੁਣ ਅਚਾਰ ਬਣਾਉਣ ਦਾ, ਫਿਰ ਮੀਂਹ ਪੈਣ ਲੱਗ ਜਾਂਦੇ ਆ, ਫਿਰ ਉਸ ਤੋਂ ਬਾਅਦ ਜੇ ਧੁੱਪਾਂ ਪੈਣ ਤਾਂ ਹੀ ਅਚਾਰ ਬਣਦਾ। ਲਓ ਜੀ, ਜਿਹੜਾ ਬਚਿਆ ਹੋਇਆ ਤੇਲ ਸੀ ਉਹਨੂੰ ਵੀ ਆਪਾਂ ਉੱਤੇ ਪਾ ਦਾਂਗੇ ਦੋਨਾਂ ਡੱਬਿਆਂ ਦੇ ਵਿੱਚ। ਅੱਧਾ ਕਿਲੋ ਤੋਂ ਥੋੜਾ ਜਿਹਾ ਵੱਧ, ਤਕਰੀਬਨ ਸੱਤ ਸੌ ਗ੍ਰਾਮ ਆਪਾਂ ਜਿਹੜਾ ਤੇਲ ਆ ਪਾਤਾ ਸਾਢੇ ਪੰਜ ਕਿਲੋ ਅੰਬ ਦੇ ਵਿੱਚ। ਬਾਕੀ ਤੁਸੀਂ ਵੱਧ ਘੱਟ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ, ਅੱਧਾ ਕਿਲੋ ਵੀ ਪਾ ਸਕਦੇ ਹੋ, ਅੱਧਾ ਕਿਲੋ ਨਾਲ ਵੀ ਸਰ ਜਾਂਦਾ। ਤੇ ਇਹਨੂੰ ਆਪਾਂ ਬੰਦ ਕਰਕੇ ਰੱਖ ਦਾਂਗੇ, ਬਿਲਕੁਲ ਵੀ ਆਪਾਂ ਇਹਨੂੰ ਛੇੜਾਂਗੇ ਨਹੀਂ। ਜਿਹੜਾ ਦੂਜਾ ਲੂਣ ਪਾਵਾਂਗੇ ਆਪਾਂ ਉਹ ਸਵੇਰੇ ਪਾਵਾਂਗੇ ਕੱਲ ਨੂੰ। ਲਓ ਜੀ, ਦੇਖ ਲਓ ਕਿੰਨਾ ਵਧੀਆ ਆਪਣਾ ਜਿਹੜਾ ਅਚਾਰ ਆ ਡੱਬਿਆਂ ਦੇ ਵਿੱਚ ਪਾਇਆ ਹੋਇਆ ਲੱਗਦਾ। ਬਹੁਤ ਜ਼ਿਆਦਾ ਸਵਾਦ ਲੱਗਦੇ ਨੇ ਇਹ ਅਚਾਰ। ਤੇ ਬਾਕੀ ਇਹ ਸਾਡੇ ਜਿਉਣ ਦੀ ਆਸ ਨੇ। ਆਪਾਂ ਆਸ ਕਰਦੇ ਹਾਂ ਵੀ ਕੋਈ ਆਊਗਾ, ਆਪਾਂ ਕਿਸੇ ਰਿਸ਼ਤੇਦਾਰ ਨੂੰ ਅਚਾਰ ਦੇਵਾਂਗੇ, ਸਾਲ ਭਰ ਵਾਸਤੇ ਆਪਾਂ ਸਟੋਰ ਕਰਕੇ ਰੱਖਦੇ ਹਾਂ, ਕਿਉਂਕਿ ਸਾਲ 'ਚ ਇੱਕ ਵਾਰੀ ਅੰਬਾਂ ਦਾ ਸੀਜ਼ਨ ਆਉਂਦਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਇੱਕ ਮੁੱਠੀ ਮੁੱਠੀ ਦੋਨਾਂ ਦੇ ਵਿੱਚ ਸ਼ੱਕਰ ਦੀ ਜਾਂ ਗੁੜ ਦੀ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਅਚਾਰ ਬਹੁਤ ਜ਼ਿਆਦਾ ਸਵਾਦ ਬਣਦਾ। ਆਪਾਂ ਉਹਦੀ ਰੈਸਪੀ ਤੁਹਾਨੂੰ ਅਲੱਗ ਤੋਂ ਦੇਵਾਂਗੇ। ਲਓ ਜੀ, ਦੂਜੇ ਦਿਨ ਦੀ ਸਵੇਰ ਦਾ ਟਾਈਮ ਆ ਤੇ ਆਪਾਂ ਅਚਾਰ ਨੂੰ ਹਿਲਾ ਲਾਂਗੇ। ਜਿਹੜਾ ਆਪਣਾ ਤੇਲ ਆ ਉਹਨੂੰ ਆਪਾਂ ਉਲਟਾ ਕਰਕੇ ਥੱਲੇ ਕਰ ਦਾਂਗੇ ਤਾਂ ਕਿ ਸਾਰੇ ਅੰਬ ਨੂੰ ਜਿਹੜਾ ਤੇਲ ਆ ਲੱਗ ਸਕੇ, ਉੱਤੋਂ ਸੁੱਕਾ ਜਿਹਾ ਹੋ ਜਾਂਦਾ ਕਈ ਵਾਰੀ। ਬਸ ਤੁਸੀਂ ਤੁਰੇ ਸੇ ਤੁਰੇ ਫਿਰਦੇ ਨਾ ਜਦੋਂ ਵੀ ਇੱਕ ਵਾਰੀ ਹੁਣ ਆਪਾਂ ਇਹਨੂੰ ਲੂਣ ਪਾ ਕੇ ਰੱਖਾਂਗੇ, ਇੱਕ ਵਾਰੀ ਆਪਾਂ ਰਾਤ ਅਚਾਰ ਪਾ ਕੇ ਰੱਖਿਆ ਸੀ, ਉਸ ਤੋਂ ਬਾਅਦ ਆਪਾਂ ਇਹਨੂੰ ਤੜਕੇ ਹਿਲਾਤਾ ਸੀ, ਹੁਣ ਆਪਾਂ ਇਹਨੂੰ ਦੁਬਾਰੇ ਹਿਲਾਤਾ। ਤੇ ਲੂਣ ਪਾਉਣ ਤੋਂ ਬਾਅਦ ਤੁਸੀਂ ਇਹਨੂੰ ਚੌਵੀ ਘੰਟੇ ਨਾ ਛੇੜਿਓ। ਉਸ ਤੋਂ ਬਾਅਦ ਤੁਸੀਂ ਹਫਤਾ ਇਹਨੂੰ ਜਿਵੇਂ ਤੁਰੇ ਫਿਰਦੇ ਹੋ ਤੁਸੀਂ ਇਹਨੂੰ ਹਿਲਾ ਦਿਆ ਕਰੋ, ਕੋਈ ਆਪਾਂ ਇਹਨੂੰ ਧੁੱਪ 'ਚ ਨਹੀਂ ਰੱਖਣਾ, ਥੋੜਾ ਬਹੁਤਾ ਬਸ ਉੱਪਰ ਥੱਲੇ ਕਰ ਦਿਆ ਕਰੋ ਹਿਲਾ ਕੇ। ਕਦੇ ਵੀ ਜਿਹੜਾ ਅਚਾਰ ਆ ਤੁਹਾਡਾ ਖਰਾਬ ਨਹੀਂ ਹੋਊਗਾ। ਬੇਫਿਕਰ ਹੋ ਕੇ ਤੁਸੀਂ ਅਚਾਰ ਪਾ ਸਕਦੇ ਹੋ, ਜਿੰਨਾ ਮਰਜ਼ੀ ਪਾ ਲਿਓ ਤੁਸੀਂ। ਜਿਨ੍ਹਾਂ ਦਾ ਅਚਾਰ ਖਰਾਬ ਹੁੰਦਾ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਪਾ ਕੇ ਦੇਖਿਓ। ਲਓ ਜੀ, ਤਕਰੀਬਨ ਆਪਾਂ ਪਾਈਆ ਕੁ ਲੂਣ ਇਹਦੇ 'ਚ ਹੋਰ ਪਾ ਦਾਂਗੇ, ਢਾਈ ਸੌ ਗ੍ਰਾਮ ਤਕਰੀਬਨ। ਤੇ ਉੱਪਰ ਲੂਣ ਪਾ ਕੇ ਰੱਖਣ ਨਾਲ ਕਦੇ ਵੀ ਅਚਾਰ ਖਰਾਬ ਨਹੀਂ ਹੁੰਦਾ। ਪਰਤ ਜੀ ਬਣਾ ਦਾਂਗੇ ਆਪਾਂ ਸਾਰੇ ਅਚਾਰ ਦੇ ਉੱਤੇ। ਤੇ ਇਹਨੂੰ ਆਪਾਂ ਚੌਵੀ ਘੰਟੇ ਬਿਲਕੁਲ ਨਹੀਂ ਛੇੜਨਾ।
ਜਦੋਂ ਤਿੰਨ ਚਾਰ ਦਿਨ ਲੰਘ ਜਾਂਦੇ ਨੇ ਅਚਾਰ ਪਾਏ ਨੂੰ, ਫਿਰ ਅਚਾਰ ਦਾ ਕੋਈ ਖਤਰਾ ਨਹੀਂ ਹੁੰਦਾ ਖਰਾਬ ਹੋਣ ਦਾ। ਇੱਕ ਹਫ਼ਤੇ ਬਾਅਦ ਤੁਸੀਂ ਇਹਨੂੰ ਖਾ ਕੇ ਦੇਖ ਸਕਦੇ ਹੋ। ਜੇ ਤੁਹਾਨੂੰ ਲੱਗੇ ਵੀ ਲੂਣ ਘੱਟ ਹੈ ਤਾਂ ਤੁਸੀਂ ਹੋਰ ਪਾ ਸਕਦੇ ਹੋ ਇਹਦੇ ਚੋਂ, ਕੋਈ ਚੱਕਰ ਨਹੀਂ, ਬਾਅਦ ਚੋਂ ਵੀ ਲੂਣ ਪੈ ਜਾਂਦਾ ਹੁੰਦਾ ਅਚਾਰ ਦੇ ਵਿੱਚ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ।